ਹਾਨੀ ਮੈਂਬਰ ਸਾਹਿਬ ਕੀ ਨਾਮ ਹੈ ਤੁਹਾਡਾ ਅੱਜ ਤੁਸੀਂ ਸ਼੍ਰੀ ਅਕਾਲਪੁਰ ਸਾਹਿਬ ਦੇ ਸਕਤਰੇ ਤੇ ਆਏ ਜੀ ਕੀ ਗੱਲ ਹੈ ਮੈਂ ਅਮਰੀਕ ਸਿੰਘ ਛਾਪੁਰ ਮੈਂਬਰ ਸ਼ਰੋਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਲਕਾ ਡੇਰਾ ਬਾਬਨ ਵਾਲਾ ਔਰ ਮੇਰੇ ਨਾਲ ਨੇ ਸਰਦਾਰ ਮਹਿੰਦਰ ਸਿੰਘ ਜੀ ਹਸੈਨਪੁਰ ਮੈਂਬਰ ਸ਼ਰੋਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਲਕਾ ਬਲਾ ਚੌਰ ਤੇ ਬਾਕੀ ਨਾਲ ਪੰਥ ਅਤਿ ਸਾਡੇ ਸਾਥੀ ਆਏ ਨੇ ਨਾਲ ਕੀ ਮੰਗ ਲੈ ਕੇ ਆਏ ਮੰਗ ਅਸੀਂ ਇਹ ਲੈ ਕੇ ਆਏ ਆ ਕਿ ਜੋ ਸੋਸ਼ਲ ਮੀਡੀਆ ਤੇ ਕਈਆਂ ਦਿਨਾਂ ਤੋਂ ਚਰਚਾ ਚੱਲ ਰਹੀ ਏ ਜਿਹਦੇ ਵਿੱਚ ਪ੍ਰਦੀਪ ਕਲੇਰ ਨੇ ਉਹ ਸਾਰੀ ਸਥਿਤੀ ਦੱਸੀ ਆ ਕਿ ਸੁਖਵੀਰ ਸਿੰਘ ਬਾਦਲ ਕਿਸ ਤਰ੍ਹਾਂ ਰਾਮ ਰਹੀਮ ਨੂੰ ਵੱਖ-ਵੱਖ ਥਾਵਾਂ ਤੇ ਕਈ ਵੇਰਾਂ ਮਿਲਿਆ ਪਿਉਣਾ ਚੋਦ ਕੋ ਮਦਦ ਲਈ ਉਹ ਉਹਦੇ ਜਿਹੜਾ ਸੀ ਹੁਕਮਨਾਮਾ ਵਾਪਸ ਕਰਾਉਣ ਲਈ ਕਿਦਾਂ ਸਪਸ਼ਟੀਕਰਨ ਲਿਖਾਇਆ ਕਿਦਾਂ ਉਹਦੇ ਉੱਤੇ ਤਬਦੀਲੀ ਕੀਤੀ ਇਹ ਇੱਕ ਵੱਜਰ ਗੁਨਾਹ ਕੀਤਾ ਸੁਖਵੀਰ ਸਿੰਘ ਬਾਦਲ ਨੇ ਇਹ ਮਸਲਾ ਏ ਕ੍ਰੀ ਕਾਲ ਤੱਕ ਸਾਹਿਬ ਦੀ ਮਾਨ ਮਰਯਾਦਾ ਤੇ ਸਰਬਉੱਚਤਾ ਦਾ ਅਸੀਂ ਬੇਨਤੀ ਪੱਤਰ ਦੇ ਕੇ ਆਇਆ ਸਿੰਘ ਸਾਹਿਬ ਨੂੰ ਕਿ ਇਹਦੀ ਜਾਂਚ ਕਰਕੇ ਕਿਉਂਕਿ ਤੇ ਉਹ ਦੋਸ਼ ਲਾਏ ਨੇ ਇਹਦੀ ਅਸਲੀਅਤ ਜਾਣ ਕੇ ਤੇ ਜੋ ਦੋਸ਼ ਸੁਖਵੀਰ ਸਿੰਘ ਬਾਦਲ ਦਾ ਬਣਦਾ ਏ ਉਹਦੇ ਅਨਸਾਰ ਇਹਨੂੰ ਸਖਤ ਤੋਂ ਸਖਤ ਜਿਹੜੀ ਉਹ ਸਜ਼ਾ ਦਿੱਤੀ ਹੈ ਲੇਕਿਨ ਜਿਸ ਤਰੀਕੇ ਤੋਂ ਵੀ ਬਾਦਲ ਵੱਲੋਂ ਸਪਸ਼ਟਿਕਰਨ ਦਿੱਤਾ ਗਿਆ ਸੀ ਅੱਜ ਉਸ ਨੂੰ ਜਨਤਕ ਕਰ ਦਿੱਤਾ ਗਿਆ ਉਹਨਾਂ ਨੇ ਗਲਤੀ ਵੀ ਮੰਨ ਲਈ ਕਿ ਲੱਗਦਾ ਹੈ ਕਿ ਇਸ ਤਰ੍ਹਾਂ ਮਾਫੀ ਮਿਲ ਜੇ ਬਿਲਕੁਲ ਨਹੀਂ ਗਲਤੀ ਅਣਜਾਣਪਨੇ ਝੋਜੇ ਉਹਦੀ ਮਾਫੀ ਮਿਲਦੀ ਆ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਹੋਇਆ ਹੈ ਕਦੇਸ਼ ਹੋਇਆ ਆ ਸੀ ਕਿ ਰਾਮ ਰਹੀਮ ਨਾਲ ਕਿਸੇ ਸਿੱਖ ਨੇ ਕੋਈ ਰਿਸ਼ਤਾ ਨਾਤਾ ਨਹੀਂ ਰੱਖਣਾ ਇਹ ਗਲਤੀ ਨਹੀਂ ਨਾ ਇਹ ਨਿੱਜੀ ਹਿੱਤ ਨੇ ਉਹਨਾਂ ਹਿੱਤਾਂ ਕਰਕੇ ਇਹਨੇ ਅਕਾਲ ਤਖਤ ਸਾਹਿਬ ਦੇ ਦੇਸ਼ ਦੀ ਕੋਈ ਪਰਵਾਹ ਨਹੀਂ ਕੀਤੀ ਨਾ ਹੁਣ ਕੀ ਲੱਗਦਾ ਦੂਜੇ ਪਾਸੇ ਜੋ ਅਕਾਲੀ ਦੇ ਬਾਗੀ ਆਗੂ ਹੈ ਉਹ ਵੀ ਪ੍ਰਦੀਪ ਪਲੇਅਰ ਦੇ ਬਿਆਨ ਨੂੰ ਲੈ ਕੇ ਗੱਲ ਕਰ ਰਹੇ ਤੁਸੀਂ ਵੀ ਤਰਦੀਪ ਪਲੇਅਰ ਦੇ ਬਿਆਨ ਨੂੰ ਲੈ ਕੇ ਗੱਲ ਕੀਤੀ ਲੇਕਿਨ ਕੁਝ ਅਕਾਲੀ ਆਗੂ ਕਹਿੰਦੇ ਵੀ ਪ੍ਰਦੀਪ ਪਲੇਅਰ ਤੇ ਖੁਦ ਦੋਸ਼ੀ ਸੀ ਤੇ ਗੱਲ ਇਸ ਤਰ੍ਹਾਂ ਮੰਨੀ ਐ ਛੇ ਇਹਦਾ ਮਤਲਬ ਹੈ ਵੀ ਜਿਹੜਾ ਦੋਸ਼ੀ ਆ ਉਹ ਗਵਾਹ ਨਹੀਂ ਬਣ ਸਕਦਾ ਉਸ ਸਿਚੁਏਸ਼ਨ ਉਹ ਦੇਚੈਸ਼ਮ ਦੀ ਗਵਾਹ ਜਿੱਦੇ ਹੁੰਦਾ ਸਭ ਕੁਝ ਵਾਪਰਿਆ ਹੁਣ ਉਹਨਾਂ ਨੇ ਆਪਣੇ ਦੋਸ਼ ਨੂੰ ਝਟਲਾਉਣ ਲਈ ਤੇ ਜੋ ਮਰਜ਼ੀ ਕਹੀ ਜਾਣਾ ਕੋ ਪ੍ਰਦੀਪ ਕਲੇਰ ਨੂੰ ਪਰ ਜੋ ਦੇ ਸਾਹਮਣੇ ਵਾਪਰਿਆ ਉਹ ਦੱਸ ਰਿਹਾ ਉਹ ਸਮਾਂ ਦੱਸ ਰਿਹਾ ਉਹ ਸਥਾਨ ਦੱਸ ਰਿਹਾ ਉਹ ਜੋ ਪ੍ਰਕਾਟ ਸਿੰਘ ਨੇ ਕਿ ਰਹਿੰਦੀ ਗੱਲ ਜਿਹੜੀ ਆ ਤੁਸੀਂ ਰਣਵੀਰ ਸਿੰਘ ਕਟਰੇ ਵਾਲੀ ਵੇਖ ਲਓ ਜੀ ਸਾਰੀ ਜਾਂਚ ਕੀਤੀ ਆ ਉਹ ਕੋ ਭੁਲੇਖੇ ਵਾਲੀ ਗੱਲ ਤੇ ਰਹਿ ਨਹੀਂ ਗਈ ਠੀਕ ਠੀਕ